ਮੋਹਾਲੀ ਦੇ ਥਾਣਾ ਬਲੌਂਗੀ ਪੁਲਿਸ ਨੂੰ ਉਸ ਵਕਤ ਵੱਡੀ ਕਾਮਯਾਬੀ ਮਿਲੀ, ਜਦੋਂ ਨਕਲੀ ਪੁਲਿਸ ਵਾਲੇ ਬਣ ਕੇ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਗਿਰੋਹ ਦਾ ਪਰਦਾਫਾਸ਼ ਕਰਦੇ ਹੋਏ ਤਿੰਨ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਆਰੋਪੀਆਂ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਮੋਹਾਲੀ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਅਦਾਲਤ ਵੱਲੋਂ ਉਕਤ ਆਰੋਪੀਆਂ ਨੂੰ 4 ਦਿਨ ਦੇ ਪੁਲਿਸ ਰਿਮਾਂਡ ਤੇ ਭੇਜਣ ਦੇ ਹੁਕਮ ਸੁਣਾਏ ਗਏ। ਜਾਣਕਾਰੀ ਦਿੰਦੇ SHO Kulwant Singh, ਥਾਣਾ ਬਲੌਂਗੀ।
ਇਹ ਮਿਤੀ 20/8/2025 ਨੂੰ ਜੀ ਸਾਡੇ ਬਲੌਂਗੀ ਏਰੀਆ ਵਿੱਚ ਇੱਕ ਵਾਰਦਾਤ ਹੋਈ ਸੀ ਜੀ। ਤਿੰਨ ਵਿਅਕਤੀ ਇੱਕ ਚਿੱਟੇ ਰੰਗ ਦੀ ਕਾਰ ਤੇ, ਸੂਰਜ ਨਾਮ ਦਾ ਮੁੰਡਾ ਇੱਕ ਆ ਰਿਹਾ ਸੀ ਐਕਟਿਵਾ ਤੇ ਆਪਣੀ ਤੇ ਕੰਮ ਕਰਕੇ, 9:30 ਵਜੇ ਦੇ ਕਰੀਬ ਇਹ ਤਿੰਨ ਵਿਅਕਤੀ ਉਹਨਾਂ ਨੂੰ ਰੋਕਿਆ ਤੇ ਉਹਨਾਂ ਨੂੰ ਆਪਣੇ ਆਪ ਨੂੰ ਉਹਨਾਂ ਨੇ ਪੁਲਿਸ ਮੁਲਾਜ਼ਮ ਦੱਸ ਕੇ ਕਿਹਾ ਵੀ ਤੂੰ ਕੋਈ ਪਿੱਛੇ ਐਕਸੀਡੈਂਟ ਕਰਕੇ ਆਇਆ ਹੈ, ਤੇ ਉਹਨੂੰ ਆਪਣੇ ਨਾਲ ਬਿਠਾ ਕੇ ਲੈ ਗਏ। ਅੱਗੇ ਜਾ ਕੇ ਉਹਨੂੰ ਛੱਡਤਾ ਤੇ ਉਹਦੀ ਸਕੂਟਰੀ ਲੈ ਕੇ ਇਹ ਚਲੇ ਗਏ ਸੀ। ਫਿਰ ਅਸੀਂ ਮੁਕੱਦਮਾ ਨੰਬਰ 190 ਦਰਜ ਕਰਕੇ ਉਹਦੀ ਤਫਤੀਸ਼ ਅਮਲ 'ਚ ਲਿਆਂਦੀ ਸੀ ਜੀ। ਤੇ ਅਸੀਂ ਤਕਨੀਕੀ ਆਧਾਰ ਤੇ ਅਤੇ ਅਸੀਂ ਆਪਣੇ ਮੁਖਬਰ ਸੋਰਸਾਂ ਦੇ ਆਧਾਰ ਤੇ ਕਾਰਵਾਈ ਕਰਦੇ ਹੋਏ ਅਸੀਂ ਇਹਦੇ ਵਿੱਚ ਤਿੰਨ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਜੀ। ਇੱਕ ਹੈਗਾ ਸੁਖਬੀਰ ਸਿੰਘ, ਧਾਰੀਵਾਲ ਪਿੰਡ ਦਾ ਰਹਿਣੇ ਵਾਲਾ ਹੈ ਜੀ, ਥਾਣਾ ਅਜਨਾਲਾ। ਦੂਜਾ ਹੈਗਾ ਜੀ ਵਿਨੋਦ ਕੁਮਾਰ, ਇਹ ਹੈਗਾ ਜੀ ਹਰਦੋਵਾਲ ਪਿੰਡ ਦਾ, ਥਾਣਾ ਡੇਰਾ ਬਾਬਾ ਨਾਨਕ। ਤੇ ਤੀਜਾ ਹੈਗਾ ਜਰਮਨ ਜੀ, ਪਿੰਡ ਬਾਠ, ਤੇ ਇਹਦਾ ਥਾਣਾ ਹੈਗਾ ਝੰਡੇਰ। ਇਹ ਤਿੰਨੋਂ ਜਣੇ ਅੰਮ੍ਰਿਤਸਰ ਜ਼ਿਲ੍ਹੇ ਦੇ ਰਹਿਣੇ ਵਾਲੇ ਨੇ ਤੇ ਉਸ ਦਿਨ ਕਿਸੇ ਇੱਥੇ ਆਪਣੇ ਰਿਸ਼ਤੇਦਾਰ ਨੂੰ, ਇਹ ਜੋ ਇਹਨਾਂ ਦੇ ਕਹਿਣੇ ਮੁਤਾਬਕ ਕਿ ਪੀਜੀਆਈ ਕਿਸੇ ਰਿਸ਼ਤੇਦਾਰ ਨੂੰ ਮਿਲਣ ਆਏ ਸੀ, ਜਾਂਦੇ ਹੋਏ ਇਹ ਵਾਰਦਾਤ ਕਰਕੇ ਚਲੇ ਗਏ। ਹੁਣ ਜੋ ਇਹਦੇ ਵਿੱਚ ਜਿਹੜੀ ਸਾਡੀ ਵਾਰਦਾਤ ਹੋਈ ਸੀ, ਉਹਦੇ ਵਿੱਚ ਇੱਕ ਫੋਨ ਖੋਹਿਆ ਗਿਆ ਸੀ ਜੀ ਉਸ ਵਿਅਕਤੀ ਸੂਰਜ ਤੋਂ, ਉਹ ਅਸੀਂ ਫੋਨ ਬਰਾਮਦ ਕਰ ਲਿਆ। ਜਿਹੜਾ ਫੋਨ ਬਰਾਮਦ ਹੋਇਆ ਜੀ, ਉਹ ਹੈ ਸੁਖਬੀਰ ਸਿੰਘ ਨਾਮ ਦੇ ਵਿਅਕਤੀ ਤੋਂ। ਜਿਹੜੀ ਸਕੂਟਰੀ ਹੈ, ਉਹ ਹੋਈ ਹੈ ਜੀ ਜਰਮਨ ਸਿੰਘ ਹੈ ਜਿਹੜਾ ਜੰਮੂ, ਉਹਦੇ ਤੋਂ ਬਰਾਮਦ ਹੋਈ ਹੈ ਜੀ। ਇਹ ਸਕੂਟਰੀ ਵੀ ਖੋਹ ਲੈ ਗਏ ਸੀ ਤੇ ਇਹਨਾਂ ਨੇ 5500 ਰੁਪਏ ਵੀ ਖੋਹ ਕੀਤਾ ਸੀ। ਜਿਹੜਾ ਤੀਜਾ ਦੋਸ਼ੀ ਹੈ ਵਿਨੋਦ ਕੁਮਾਰ, ਉਹਦੇ ਕੋਲੋਂ ਸਾਨੂੰ ਇਹ 1500 ਰੁਪਏ ਰਿਕਵਰ ਹੋਇਆ ਜੀ।
ਇਹਨਾਂ ਦਾ ਕ੍ਰਿਮੀਨਲ ਬੈਕਗ੍ਰਾਉਂਡ?
ਉਹ ਅਸੀਂ ਵੈਰੀਫਾਈ ਕਰ ਰਹੇ ਹਾਂ। ਇੱਕ ਮੁਕੱਦਮਾ ਸਾਨੂੰ ਕਲੀਅਰ ਹੋਇਆ ਕਿ ਇੱਕ ਉੱਥੇ ਅੰਮ੍ਰਿਤਸਰ ਥਾਣੇ ਦੇ ਵਿੱਚ, ਜ਼ਿਲ੍ਹੇ ਵਿੱਚ ਹੀ ਇੱਕ ਮੁਕੱਦਮਾ ਇਹਦੇ ਖਿਲਾਫ ਦਰਜ ਹੈਗਾ ਪਹਿਲਾਂ, ਬਾਕੀ ਅਸੀਂ ਵੈਰੀਫਾਈ ਕਰ ਰਹੇ ਹਾਂ।
ਅੱਛਾ, ਇਹਦੇ ਵਿੱਚ ਇਹ ਪਤਾ ਲੱਗਿਆ ਸੀ ਵੀ ਇਹ ਪੁਲਿਸ ਵਾਲੇ ਬਣ ਕੇ ਜਿਹੜਾ ਇਹਨਾਂ ਨੇ ਵਾਰਦਾਤ ਨੂੰ ਅੰਜਾਮ ਹੈ ਕਿ ਇਸ ਦੇ ਵਿੱਚ ਕੋਈ?
ਬਿਲਕੁਲ ਜੀ, ਇਹਨਾਂ ਨੇ ਜੋ ਸੂਰਜ ਮੁੰਡਾ ਸੀ ਜਿਹੜਾ, ਉਹਨੂੰ ਇਹੀ ਕਿਹਾ ਹੈ ਕਿ ਅਸੀਂ ਤੇਰੇ ਪਿੱਛੇ ਲੱਗੇ ਹੋਏ ਸੀ, ਤੂੰ ਪਿੱਛੇ ਕੋਈ ਵਾਰਦਾਤ ਕਰਕੇ ਆਇਆ ਜਾਂ ਐਕਸੀਡੈਂਟ ਕਰਕੇ ਆਇਆ, ਐਵੇਂ ਜੇ ਕਹਿ ਕੇ ਉਹਨੂੰ ਰੋਕਿਆ ਸੀ ਕਿ ਅਸੀਂ ਮੁਲਾਜ਼ਮ ਹਾਂ।
ਸਰ, ਇਹ ਗਨ ਪੁਆਇੰਟ ਨਿਕਲਿਆ, ਗਨ ਪੁਆਇੰਟ ਗੂਗਲ ਪੇ ਕਰਕੇ ਬਣਾਏ ਗਏ?
ਹਾਂਜੀ, ਬਿਲਕੁਲ, ਉਹੀ ਅਸੀਂ ਕਹਿ ਰਹੇ ਹਾਂ ਕਿ ਉਹ ਜਿਹੜਾ 5500 ਰੁਪਏ ਖੋਹ ਕੀਤਾ ਸੀ, ਉਹਨਾਂ ਚੋਂ ਅਸੀਂ 1500 ਰੁਪਏ ਕਵਰ ਕਰ ਲਿਆ। ਗਨ ਪੁਆਇੰਟ ਦੀ ਕੰਪਲੇਨੈਂਟ ਨੇ ਗੱਲ ਕਹੀ ਹੈ, ਬਟ ਹਜੇ ਤੱਕ ਜੋ ਦੋਸ਼ੀਆਂ ਤੇ ਪੁੱਛਗਿੱਛ ਤੇ ਹਜੇ ਤੱਕ ਸਾਨੂੰ ਸਾਹਮਣੇ ਨਹੀਂ ਆਇਆ। ਅਸੀਂ ਵੈਰੀਫਾਈ ਕਰ ਰਹੇ ਹਾਂ ਉਸ ਨੂੰ।
ਗਨ ਸੀ ਇਹਨਾਂ ਕੋਲ?
ਉਹ ਸਰ ਵੈਰੀਫਾਈ ਕਰ ਰਹੇ ਹਾਂ ਉਸ ਨੂੰ, ਅਸੀਂ ਪੁੱਛ ਕਰ ਰਹੇ ਹਾਂ ਉਸ ਦਾ, ਹਜੇ ਤੱਕ ਬਰਾਮਦ ਨਹੀਂ ਹੋਈ। ਇਹ ਸਾਡੇ ਕੋਲ ਸਰ 4 ਦਿਨ ਦੇ ਪੁਲਿਸ ਰਿਮਾਂਡ ਤੇ ਨੇ। ਅੱਜ ਸਾਡੇ ਕੋਲ ਇਹਨਾਂ ਦਾ ਦੂਜਾ ਦਿਨ, ਅਸੀਂ ਵੈਰੀਫਾਈ ਕਰ ਰਹੇ ਹਾਂ। ਜੇ ਇਹਨਾਂ ਦਾ ਕੁਝ ਹੋਇਆ ਤਾਂ ਡੈਫੀਨਿਟਲੀ ਅਸੀਂ ਉਹਨੂੰ ਐਕਸਪਲੋਰ ਕਰਕੇ ਹੋਰ ਚੀਜ਼ਾਂ ਤੁਹਾਨੂੰ ਦੱਸਾਂਗੇ।